Khanna ਦੇ ਸਿਵਲ ਹਸਪਤਾਲ ਦੇ ਉੱਤੇ ਕਾਂਤੀ ਨਾਂ ਦੀ ਔਰਤ ਨੇ ਇਲਜ਼ਾਮ ਲਗਾਇਆ ਹੈ ਕਿ ਜਦੋਂ ਮੇਰੀ ਨੂੰਹ ਦੇ ਬੱਚਾ ਹੋਣ ਵਾਲਾ ਸੀ, ਅਸੀਂ ਸਿਵਲ ਹਸਪਤਾਲ ਗਏ, ਉਹਨਾਂ ਨੇ ਸਾਨੂੰ ਲੁਧਿਆਣੇ ਰੈਫਰ ਕਰਤਾ। ਲੁਧਿਆਣੇ ਵਾਲਿਆਂ ਨੇ ਸਾਨੂੰ ਪਟਿਆਲੇ ਰੈਫਰ ਕਰ ਦਿੱਤਾ। ਇਸ ਸੰਬੰਧੀ ਜਦੋਂ Khanna ਦੇ ਸਿਵਲ ਹਸਪਤਾਲ ਦੇ ਐਸਐਮਓ ਨਾਲ ਜਦੋਂ ਫੋਨ ਤੇ ਗੱਲ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਇਹ 8ਵੇਂ ਮਹੀਨੇ ਦੀ 31 ਹਫ਼ਤਿਆਂ ਦੀ ਪ੍ਰੈਗਨੈਂਸੀ ਸੀ, ਜਿਹੜੀ ਕਿ ਕਿਸੇ ਨੂੰ 4.4 ਗ੍ਰਾਮ ਐਚਬੀ ਸੀ।
ਇੱਕ ਡਾਕਟਰ, ਐਡੇ ਐਡੇ ਸਰਜਨ, ਐਸਐਮਓ ਸਾਹਿਬ, ਜਿਹਨੂੰ ਤੁਸੀਂ ਕਹਿ ਰਹੇ ਸੀ ਨਾ ਕਿ ਬੜਾ ਔਖਾ ਹੈ ਬੱਚਾ, ਜਾਂ ਇੱਕ ਬੱਚਾ ਮਰ ਸਕਦਾ ਜਾਂ ਜਨਾਨੀ ਮਰ ਸਕਦੀ, ਪਰਮਾਤਮਾ ਨੇ, ਤੁਸੀਂ ਇਹ ਦੇਖੋ, ਇਸ ਲੇਡੀਜ਼ ਨੇ, ਉਸ ਬੱਚੇ ਦੀ ਦਾਦੀ ਨੇ ਘਰੇ ਹੀ ਨਾਰਮਲ ਡਿਲੀਵਰੀ ਕਰਾਤੀ।
ਹਸਪਤਾਲ ਨੇ।
सिविल अस्पताल ने कह दिया, आप उधर ले जाओ, की नाम है, लुधियाना ले जाओ। फिर लुधियाना से वापस भेज दिया, कहीं पटियाला ले जाओ। मैं तो डर गया थी।
ਲੁਧਿਆਣੇ ਵਾਲੇ ਨੇ ਵੀ वहाँ से भेज दिया?
हाँ, लुधियाने वाले ने भेज दिया।
ਕਾਂਤੀ ਦੇਵੀ ਜੋ ਕਿ ਸਿਵਲ ਹਸਪੀਟਲ Khanna ਵਿੱਚ ਗਏ ਸੀ, ਜਿਹਨੂੰ ਡਾਕਟਰਾਂ ਨੇ ਤਿੰਨ ਵਾਰ ਰੈਫਰ ਕਰਤਾ ਸੀਗਾ। ਰੈਫਰ ਕਰਨ ਤੋਂ ਬਾਅਦ ਸਿਵਲ ਲੁਧਿਆਣੇ ਭੇਜਤਾ, ਕਦੇ ਚੰਡੀਗੜ੍ਹ, ਕਦੇ ਕਿਤੇ। ਅਸੀਂ ਸਿਵਲ ਸਰਜਨ ਮੈਡਮ ਨੂੰ ਵੀ ਦੱਸਿਆ ਕਿ ਇਸ ਗਰੀਬ ਦਾ ਇਲਾਜ ਕੀਤਾ ਜਾਵੇ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਸਿਵਲ ਹਸਪਤਾਲ ਦੇ ਉੱਤੇ ਕਾਂਤੀ ਨਾਂ ਦੀ ਔਰਤ ਨੇ ਇਲਜ਼ਾਮ ਲਗਾਇਆ ਹੈ ਕਿ ਜਦੋਂ ਮੇਰੀ ਨੂੰਹ ਦੇ ਬੱਚਾ ਹੋਣ ਵਾਲਾ ਸੀ, ਅਸੀਂ ਸਿਵਲ ਹਸਪਤਾਲ ਗਏ, ਉਹਨਾਂ ਨੇ ਸਾਨੂੰ ਲੁਧਿਆਣੇ ਰੈਫਰ ਕਰਤਾ। ਲੁਧਿਆਣੇ ਵਾਲਿਆਂ ਨੇ ਸਾਨੂੰ ਪਟਿਆਲੇ ਰੈਫਰ ਕਰ ਦਿੱਤਾ। ਇਸ ਸੰਬੰਧੀ ਜਦੋਂ Khanna ਦੇ ਸਿਵਲ ਹਸਪਤਾਲ ਦੇ ਐਸਐਮਓ ਨਾਲ ਜਦੋਂ ਫੋਨ ਤੇ ਗੱਲ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਇਹ 8ਵੇਂ ਮਹੀਨੇ ਦੀ 31 ਹਫ਼ਤਿਆਂ ਦੀ ਪ੍ਰੈਗਨੈਂਸੀ ਸੀ, ਜਿਹੜੀ ਕਿ ਕਿਸੇ ਨੂੰ 4.4 ਗ੍ਰਾਮ ਐਚਬੀ ਸੀ, ਜਿਹਨੂੰ ਹੇਅਰ ਸੈਂਟਰ ਤੇ ਭੇਜਣਾ ਜ਼ਰੂਰੀ ਸੀ, ਜਿਹੜਾ ਗਾਇਨੀ ਦੇ ਡਾਕਟਰ ਔਰ ਸਿਵਲ ਸਰਜਨ ਮੈਡਮ ਦੇ ਨੋਟਿਸ 'ਚ ਹੈ। ਇਸ ਕੇਸ ਗਾਇਨੀ ਦੇ ਡਾਕਟਰ ਨੇ ਇਸ ਨੂੰ ਰੈਫਰ ਕੀਤਾ।
ਜੈ ਸ਼੍ਰੀ ਰਾਮ ਜੀ। ਅੱਜ ਖੰਨੇ ਦੇ ਵਿੱਚ ਕਿੰਨੀ ਮੰਦਭਾਗੀ ਘਟਨਾ ਹੈ। ਆ ਪਿੱਛੇ ਇੱਕ ਹਸਪੀਟਲ ਦੇ ਵਿੱਚ ਇੱਕ ਬੱਚੇ ਦੀ ਡੈਥ ਹੋ ਗਈ ਸੀ ਤੇ ਮਾਤਾ ਉਹਦੀ ਬਚ ਗਈ ਸੀ ਤੇ ਐਸਐਮਓ ਸਾਹਿਬ ਬਹੁਤ ਨੰਬਰ ਬਣਾ ਰਹੇ ਸੀ ਕਿ ਅਸੀਂ ਬੜੀ ਮਿਹਨਤ ਨਾਲ ਜੀ ਲੇਡੀਜ਼ ਬਚਾ ਲਈ, ਲੇਕਿਨ ਉਸ ਬੱਚੇ ਬਾਰੇ ਜਿਹੜਾ ਨਵਜਾਤ ਸ਼ਿਸ਼ੂ ਸੀ ਉਹਦੀ ਡੈਥ ਹੋ ਗਈ, ਉਹਦੇ ਅਫਸੋਸ ਨਹੀਂ ਕੋਈ ਜਤਾਇਆ ਕਿ ਸਾਡੇ ਤੋਂ ਲਾਪਰਵਾਹੀ ਹੋਈ ਜਾਂ ਸਾਡੇ ਕੋਲ ਮਸ਼ੀਨਾਂ ਨਹੀਂ ਸੀਗੀਆਂ ਜਾਂ ਕਿਸ ਵਜ੍ਹਾ ਨਾਲ ਉਹਦੀ ਡੈਥ ਹੋਈ, ਉਹ ਤੇ ਕੋਈ ਅਫਸੋਸ ਨਹੀਂ। ਨੰਬਰ ਬਣਾਉਣ ਨੂੰ ਬੜੇ ਬੜੇ ਨੰਬਰ ਬਣਾਏ ਗਏ। ਅੱਜ ਤੁਹਾਨੂੰ ਇੱਕ ਹੋਰ ਚਾਨਣਾ ਪਾਣਾ ਚਾਹੁੰਦੇ ਹਾਂ। ਆਹ ਦੇਖੋ ਲੇਡੀਜ਼ ਖੜੇ ਆ, ਇਹਨਾਂ ਦੀ ਬਹੂ ਅੰਦਰ ਉਹਦੇ ਬੱਚਾ ਹੋਇਆ ਹੈ। 5-7 ਦਿਨ ਹੋ ਗਏ ਸਿਵਲ ਹਸਪੀਟਲ ਦੇ ਵਿੱਚ ਤਿੰਨ ਚਾਰ ਗੇੜੇ ਮਾਰ ਲਏ, ਡਾਕਟਰਾਂ ਨੇ ਸਕੈਨਾਂ ਤੇ ਸਕੈਨਾਂ ਲਿਖਤੀਆਂ। ਬਾਹਰ ਤੁਹਾਨੂੰ ਪਤਾ ਕਿੰਨੇ ਸਕੈਨਾਂ ਦੇ ਪੈਸੇ ਆ, ਉਹ ਵੀ ਇਹਨਾਂ ਨੇ ਵਿਚਾਰਿਆਂ ਨੇ ਪੱਲਿਓਂ ਭਰੇ, ਪ੍ਰਾਈਵੇਟ ਸਕੈਨ 'ਚ ਜਾ ਕੇ ਸਕੈਨਾਂ ਕਰਾਈਆਂ। ਫਿਰ ਡਾਕਟਰ ਸਾਹਿਬ ਜਵਾਬ ਦਿੰਦੇ ਕਿ ਸਾਡੇ ਕੋਲ ਮਸ਼ੀਨਾਂ ਨਹੀਂ ਹੈਗੀਆਂ ਜੀ, ਬੱਚਾ ਬਹੁਤ ਔਖਾ ਹੈ।
ਚਲੋ ਜੀ, ਰੈਫਰ ਕਰਤਾ। ਚਲੋ ਹੁਣ ਰੈਫਰ ਕਰਨ ਵਾਸਤੇ ਹੁਣ ਜਿਹੜਾ ਬੰਦਾ ਲੇਬਰ ਆ, ਮਜ਼ਦੂਰ ਹੈ, ਉਹਨੂੰ ਚੰਡੀਗੜ੍ਹ ਜਾ ਕੇ ਇਲਾਜ ਕਰਾਉਣਾ ਜਾਂ ਪਟਿਆਲੇ ਜਾ ਕੇ ਇਲਾਜ ਕਰਾਉਣਾ ਕਿੰਨਾ ਔਖਾ ਹੈ। ਹਰ ਗੱਲ ਤੇ ਸਿਵਲ ਹਸਪੀਟਲ ਮਾੜੀ ਮਾੜੀ ਗੱਲਾਂ ਤੇ ਰੈਫਰ ਕਰਦਾ ਹੈ, ਜਿਹਦਾ ਜਿੰਦਾ ਜਾਗਦਾ ਪ੍ਰੂਫ ਇਹ ਹੈ। ਇੱਕ ਪਾਸੇ ਤਾਂ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਕਿ ਜਿਹੜਾ ਇਹਨਾਂ ਦਾ ਬੱਚਾ ਹੋਇਆ। ਤੁਸੀਂ ਇਹ ਦੇਖੋ, ਇੱਕ ਡਾਕਟਰ, ਐਡੇ ਐਡੇ ਸਰਜਨ, ਐਸਐਮਓ ਸਾਹਿਬ, ਜਿਹਨੂੰ ਤੁਸੀਂ ਕਹਿ ਰਹੇ ਸੀ ਨਾ ਕਿ ਬੜਾ ਔਖਾ ਹੈ ਬੱਚਾ ਜਾਂ ਇੱਕ ਬੱਚਾ ਮਰ ਸਕਦਾ ਜਾਂ ਜਨਾਨੀ ਮਰ ਸਕਦੀ, ਪਰਮਾਤਮਾ ਨੇ, ਤੁਸੀਂ ਇਹ ਦੇਖੋ, ਇਸ ਲੇਡੀਜ਼ ਨੇ, ਉਸ ਬੱਚੇ ਦੀ ਦਾਦੀ ਨੇ ਘਰੇ ਹੀ ਨਾਰਮਲ ਡਿਲੀਵਰੀ ਕਰਾਤੀ। ਤੁਹਾਡੀਆਂ ਮਸ਼ੀਨਾਂ ਵੀ ਫੇਲ ਹੋ ਗਈਆਂ, ਤੁਹਾਡੇ ਡਾਕਟਰ ਵੀ ਫੇਲ ਹੋ ਗਏ। ਕੋਈ ਵੀ ਪੇਸ਼ੈਂਟ ਜਾਂਦਾ ਹੈ, ਜਦੇ ਤੁਸੀਂ ਕਹਿੰਦੇ ਹੋ ਜਾਂ ਤਾਂ ਡਾਕਟਰ ਹੈ ਨਹੀਂ ਜਾਂ ਤੁਹਾਡੇ ਕੋਲ ਮਸ਼ੀਨਾਂ ਹੈ ਨਹੀਂ। ਅਸੀਂ ਫਿਰ ਤੁਹਾਨੂੰ ਪੁੱਛਣਾ ਚਾਹੁੰਦੇ ਕਿ ਜਿਹੜੇ ਤੁਹਾਡੇ ਡਾਕਟਰ ਨੇ, ਸਰਕਾਰੀ ਡਾਕਟਰ ਨੇ, ਕਿਆ ਉਹ ਆਪਣੀਆਂ ਪ੍ਰਾਈਵੇਟ ਕਲੀਨਿਕ ਖੋਲ ਸਕਦੇ ਆ? ਇਹਦਾ ਸਾਨੂੰ ਅਸੀਂ ਪੱਤਰਕਾਰ ਵੀਰ ਨੂੰ, ਸੱਤੂ ਵੀਰ ਨੂੰ ਵੀ ਇਹ ਕੁਐਸਚਨ ਕਰਨਾ ਚਾਹੁੰਦੇ ਆ। ਐਸਐਮਓ ਸਾਹਿਬ ਨੂੰ ਜ਼ਰੂਰ ਪੁੱਛਿਓ ਕਿ ਜਿਹੜੇ ਉੱਥੇ ਡਾਕਟਰ ਨੇ, ਪ੍ਰਾਈਵੇਟ ਕਲੀਨਿਕ ਖੋਲ ਸਕਦੇ ਆ? ਅਗਰ ਖੋਲ ਸਕਦੇ ਆ ਤਾਂ ਅਸੀਂ ਉਹਦੀ ਇੱਕ ਦਰਖਾਸਤ ਦੇਵਾਂਗੇ। ਅਗਰ ਨਹੀਂ ਖੋਲ ਸਕਦੇ ਤਾਂ ਜਿਹੜੇ ਕਲੀਨਿਕ ਖੋਲੀ ਬੈਠੇ ਆ, ਉਹ ਕਿਹਦੀ ਸ਼ਹਿ ਤੇ ਖੋਲੀ ਬੈਠੇ ਆ? ਔਰ ਤੁਸੀਂ ਇੱਥੇ ਗਰੀਬ, ਜਿਹੜੇ ਗਰੀਬ ਪਰਿਵਾਰਾਂ 'ਚ ਜਾਂਦੇ ਆ, ਜਿਨ੍ਹਾਂ ਨੂੰ ਸਰਕਾਰ ਹਕੀਕਤ ਦੇ ਵਿੱਚ ਤੁਸੀਂ ਅੱਜ ਚਾਨਣਾ ਮਾਰ ਹੋਗੇ ਤੇ ਕਿਰਾਏ ਤੇ ਰਹਿ ਰਹੇ ਆ, ਹਕੀਕਤ 'ਚ ਇਹਨਾਂ ਨੂੰ ਸਰਕਾਰ ਦੀ ਜ਼ਰੂਰਤ ਹੈ, ਸਰਕਾਰੀ ਮਦਦ ਦੀ ਜ਼ਰੂਰਤ ਹੈ। ਇੱਕ ਪਾਸੇ ਤਾਂ ਸਰਕਾਰ ਬੜੇ ਬੜੇ ਵਾਅਦੇ ਕਰਦੀ ਹੈ ਕਿ ਅਸੀਂ ਹਰ ਮੁਹੱਲੇ 'ਚ ਕਲੀਨਿਕ ਖੋਲਾਂਗੇ, ਔਰ ਤੁਸੀਂ ਖੰਨੇ ਦੇ ਵਿੱਚ ਕਰੋੜਾਂ ਰੁਪਈਆ ਲਾ ਕੇ ਹਸਪੀਟਲ ਬਣਾਇਆ ਹੈ, ਤਾਂ ਜੇ ਉੱਥੇ ਡਾਕਟਰ ਹੀ ਹੈ ਨਹੀਂ, ਉੱਥੇ ਮਸ਼ੀਨਾਂ ਹੀ ਹੈ ਨਹੀਂ, ਤਾਂ ਐਡੇ ਹਸਪੀਟਲ ਦੀ ਜ਼ਰੂਰਤ ਕੀ ਹੈ? ਅੱਜ ਅਸੀਂ ਇੱਕ ਪਾਸੇ ਉਹ ਡਾਕਟਰ ਦਾ ਪਾਉਂਦੇ, ਕਿਉਂਕਿ ਸਾਡੇ ਵਰਗਾ ਜੇ ਅਸੀਂ ਕਹਿ ਦਈਏ ਨਾ ਕਿ ਅਸੀਂ ਕੋਈ ਗੱਲ ਕਰ ਦਈਏ, ਜਦੇ ਜੀ ਸਟ੍ਰਾਈਕ, ਅਸੀਂ ਡਾਕਟਰਾਂ ਨੇ ਕੰਮ ਹੀ ਨਹੀਂ ਕਰਨਾ। ਅਸੀਂ ਸਰਕਾਰ ਨੂੰ ਕਹਿੰਦੇ, ਜਿਵੇਂ ਤੁਸੀਂ ਪਟਵਾਰੀਆਂ ਦੀ ਛੁੱਟੀ ਕਰੀ ਸੀ ਨਾ ਇੱਕ ਵਾਰ, ਇਹ ਡਾਕਟਰਾਂ ਦੀ ਵੀ ਇਦਾਂ ਹੀ ਹਰਕਤ ਕਰਨੀ ਪੈਣੀ ਹੈ ਕਿ ਜੇ ਤੁਸੀਂ ਕੰਮ ਨਹੀਂ ਕਰੋਗੇ, ਜੇ ਤੁਸੀਂ ਹੜਤਾਲ ਤੇ ਜਾਓਗੇ ਤਾਂ ਉਹਨਾਂ ਦੀ ਛੁੱਟੀ ਕੀਤੀ ਜਾਵੇ। ਇਨਕੁਆਰੀਆਂ ਕਰੋ, ਕਿਆ ਸਰਕਾਰ ਰਲੀ ਹੋਈ ਹੈ? ਤੁਸੀਂ ਪਤਾ ਕਰਕੇ ਦੇਖੋ, ਜਾਂ ਹੁਣ ਤੁਸੀਂ ਇਹਨਾਂ ਨੂੰ, ਬਾਕੀ ਇਹਨਾਂ ਨੂੰ ਪੁੱਛੋ ਇਹ ਕਿਵੇਂ ਡਿਲੀਵਰੀ ਹੋਈ ਹੈ। ਕੋਈ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ, ਇਹ ਜਿੰਦਾ ਜਾਗਦਾ ਸਬੂਤ ਖੜਾ ਸਾਡੇ ਕੋਲ।
हाँ जी, क्या नाम है?
कांति जी।
हाँ जी, ते क्या कहना चाहते हो?
मैं तो यही कहने चाहते हैं, आप देखो इतने इतने बड़े लोग ने कुछ सहायता ही नहीं की। मैं तो एक गरीब, मेरा घर वाला भी नहीं है, हैं? मैं बहू ने सारी जगह ले ले के तुर तुर के रो रो के आए सारे अस्पताल में, हैं? तो मैं घर पे पाई लिया कि मैं तो मजबूरी होगी।
ते क्या कहते सिविल अस्पताल वाले?
सिविल अस्पताल ने कह दिया आप उधर ले जाओ, की नाम है, लुधियाना ले जाओ।
ਲੁਧਿਆਣਾ।
फिर लुधियाना से वापस भेज दिया, कहीं पटियाला ले जाओ। मैं तो डर गया थी।
लुधियाने वाले ने भी वहां से भेज दिया?
हाँ, हाँ, लुधियाने वाले ने भेज दिया कि इधर मशीन नहीं है, आप ले जाओ।
खन्ने वालों ने क्या किया?
खन्ने वाले ने लुधियाना भेज दिया।
अच्छा, खन्ने वाले ने क्या कहा भाई, यहाँ मशीन नहीं है?
हाँ, मशीन नहीं है, आप पटियाले ले जाओ। मैं डरते थे, फिर मैं मसां में लेके गए, उधर से भी मैंने वापस कर दिया। फिर मैं अपनी घर पे पाई ली।
अच्छा।
मेरी तो मजबूरी है भैया।
तो कितने दिन हो गए, अब बिल्कुल ठीक है बच्चा?
हूँ तो आप देख लो।
अच्छा जी।
बिल्कुल ठीक है, नॉर्मल।
अच्छा।
11 बजे से दर्द होया, 12 नहीं बजे पाए, कुड़ी आओगी। हम देखो बहू भी बच्चा भी सारा कुछ।
ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਨਾ ਤਾਂ ਐਸਐਮਓ ਸਾਹਿਬ ਅਗਰ ਸ਼ਹਿਰ ਦਾ ਕੋਈ ਬੰਦਾ ਫੋਨ ਕਰਦਾ ਹੈ, ਨਾ ਉਹ ਕਦੇ ਕਿਸੇ ਦਾ ਫੋਨ ਚੱਕਦੇ ਆ। ਹਾਂ, ਲੀਡਰਾਂ ਦਾ ਜ਼ਰੂਰ ਚੱਕਦੇ ਹੋਣੇ ਆ ਉਹਨਾਂ ਦੀ, ਕਿਉਂਕਿ ਆਪਾਂ ਕਹਿ ਨਹੀਂ ਸਕਦੇ। ਆਮ ਪਬਲਿਕ ਕਦੇ ਐਸਐਮਓ ਸਾਹਿਬ ਨੂੰ ਫੋਨ ਕਰ ਲਵੇ, ਐਸਐਮਓ ਸਾਹਿਬ ਕਦੇ ਫੋਨ ਨਹੀਂ ਚੱਕਣਗੇ। ਔਰ ਡਾਕਟਰ ਤੁਸੀਂ ਜਾ ਕੇ ਦੇਖੋ, ਡਾਕਟਰ ਐਂ ਬਿਹੇਵ ਕਰਦੇ ਆ ਕਿ ਜਿਵੇਂ ਕੋਈ ਪਸ਼ੂ ਮੰਡੀ ਤੋਂ ਕੋਈ ਪਸ਼ੂ ਫੜ ਕੇ ਲਿਆਂਦਾ ਹੈ ਕਿ ਹਾਂ ਵੀ ਇਹਦਾ ਇਲਾਜ ਹੋਣਾ ਹੈ ਜਾਂ ਲੈ ਜਾਓ ਇਹਨੂੰ ਫਟਾਫਟ, ਲੈ ਜਾਓ ਫਟਾਫਟ, ਸਾਡੇ ਕੋਲ ਹੈ ਨਹੀਂ ਤਾਂ ਮਰਨ ਲੱਗਿਆ, ਲੈ ਜਾਓ। ਔਰ ਤੁਸੀਂ ਇਹ ਦੇਖੋ, ਅੱਜ ਲੇਡੀਜ਼ ਨੇ ਘਰੇ ਉਹਦੀ ਡਿਲੀਵਰੀ ਕਰਾਤੀ, ਜਿਹਨੂੰ ਉਹ ਬੜੇ ਬੜੀਆਂ ਗੱਲਾਂ ਕਰਦੇ ਸੀ। ਆਪਣੇ ਨਾਮ ਤੇ ਉਹ ਕੁਝ ਨਹੀਂ ਲੈਣਾ ਚਾਹੁੰਦੇ ਕਿ ਅਸੀਂ ਕੁਝ ਕਰਾਂਗੇ, ਸਾਡੇ ਤੋਂ ਕੋਈ ਗਲਤ ਹੋ ਗਿਆ, ਸਾਡੇ ਤੇ ਇਲਜ਼ਾਮ। ਤੁਸੀਂ ਜਦ ਲੱਖਾਂ ਰੁਪਏ ਸਰਕਾਰ ਦੇ ਲੈਂਦੇ ਹੋ ਤਾਂ ਤੁਸੀਂ ਉਹਨੂੰ ਹੱਥ ਕਿਉਂ ਨਹੀਂ ਪਾਉਂਦੇ? ਨਹੀਂ ਕੰਮ ਹੁੰਦਾ, ਤੁਸੀਂ ਛੱਡ ਦਿਓ, ਆਪਣੇ ਪ੍ਰਾਈਵੇਟ ਕਲੀਨਿਕ ਚਲਾਓ।
ਹਾਂਜੀ, ਕੀ ਨਾਂ ਹੈ?
ਮੈਂ ਗੁਰਦੇਵ ਚੋਪੜਾ ਜੀ।
ਹਾਂਜੀ।
ਅਸੀਂ 2/8/2025 ਨੂੰ ਪੇਸ਼ੈਂਟ ਕਾਂਤੀ ਦੇਵੀ, ਜੋ ਕਿ ਸਿਵਲ ਹਸਪੀਟਲ Khanna ਵਿੱਚ ਗਏ ਸੀ, ਜਿਹਨੂੰ ਡਾਕਟਰਾਂ ਨੇ ਤਿੰਨ ਵਾਰ ਰੈਫਰ ਕਰਤਾ ਸੀਗਾ। ਰੈਫਰ ਕਰਨ ਤੋਂ ਬਾਅਦ ਸਿਵਲ ਲੁਧਿਆਣੇ ਭੇਜਤਾ, ਕਦੇ ਚੰਡੀਗੜ੍ਹ, ਕਦੇ ਕਿਤੇ। ਅਸੀਂ ਸਿਵਲ ਸਰਜਨ ਮੈਡਮ ਨੂੰ ਵੀ ਦੱਸਿਆ ਕਿ ਇਸ ਗਰੀਬ ਦਾ ਇਲਾਜ ਕੀਤਾ ਜਾਵੇ ਜਾਂ ਇੱਕ ਖੂਨ ਦੀ ਬੋਤਲ ਤੱਕ ਲਾਈ ਜਾਵੇ। ਸਿਰਫ ਡਾਕਟਰ ਜੱਸਲ ਨੇ ਇੱਕ ਇਹਨਾਂ ਦੇ ਗਲੂਕੋਸ ਦੀ ਬੋਤਲ ਲਾਈ ਸੀ, ਹੋਰ ਕਿਸੇ ਡਾਕਟਰਾਂ ਨੇ ਕੋਈ ਇਹਨੂੰ ਰੈਫਰ ਕਰਤਾ ਜਾਂ ਹੋਰ ਕਰਤਾ। ਦੱਸਣਯੋਗ ਇਹ ਵੀ ਗੱਲ ਹੈ ਕਿ ਇੱਥੇ ਅਸੀਂ ਮੰਤਰੀ ਮਿਨਿਸਟਰ ਸਾਹਿਬ ਨੂੰ ਵੀ ਦੱਸਿਆ ਸੀਗਾ, ਨੌਲੇਜ 'ਚ ਲਿਆਂਦੀ ਗਈ, ਉਹਨਾਂ ਨੇ ਵੀ ਇੱਕ ਫੋਨ ਕੀਤਾ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਮਰੀਜ਼ ਨੂੰ ਬਾਹਰ ਕੱਢ ਦਿੱਤਾ ਗਿਆ, ਲੁਧਿਆਣੇ ਰੈਫਰ ਕਰ ਦਿੱਤਾ ਗਿਆ ਜੀ।